ਕਿ ਦੇਖੋ ਸੰਗਤ ਕਿੰਨੀ ਪਹੁੰਚੀ ਆ। ਹਜੇ ਕਿ ਇਹ ਅੰਦਾਜ਼ਾ ਲਾਉਂਦੇ ਸੀਗੇ ਵੀ ਸ਼ਾਇਦ ਦੋ ਹਜ਼ਾਰ ਜਾਂ ਪੱਚੀ ਸੌ, ਪਰ ਇਹ ਤਕਰੀਬਨ ਪੰਜ ਹਜ਼ਾਰ ਦੇ ਵੀ ਲਗਭਗ ਹੈਗੀ ਸੰਗਤ।
ਦੁੱਧ ਤਾਂ ਅੱਜ ਕੱਲ੍ਹ ਲੋਕ ਕਹਿੰਦੇ ਵੀ ਗਲਾਸੀ ਗਲਾਸੀ ਰਹਿ ਗਿਆ ਘਰਾਂ 'ਚ ਵੀ, ਹੁਣ ਮਿਲਦਾ ਨਹੀਂ, ਪਿੰਡਾਂ 'ਚ ਵੀ ਇਕੱਠਾ ਨਹੀਂ ਹੁੰਦਾ, ਵੀ ਮੱਝਾਂ ਛੱਡ ਰੱਖੀਆਂ ਨਹੀਂ ਲੋਕਾਂ ਨੇ। ਤੁਸੀਂ ਦੁੱਧ ਦਾ ਲੰਗਰ ਲਾਉਣ ਦੀ ਕਿੱਦਾਂ ਸੋਚੀ? ਇਕੱਠਾ ਹੋ ਗਿਆ ਸੀ ਇੰਨਾ ਦੁੱਧ।
ਜਦੋਂ ਇੱਥੇ ਸਵੇਰੇ ਆਏ ਹਾਂ ਅਸੀਂ ਸਾਢੇ ਕੁ ਅੱਠ ਵਜੇ, ਇੱਕ ਬੰਦਾ ਕੁਆਂਟਲ ਦੁੱਧ, ਇੱਕ ਖੰਡ ਦੀ ਬੋਰੀ, ਕਹਿੰਦੇ ਜੀ ਗੁਪਤਦਾਨ ਇੱਥੇ ਹੀ ਅਰਦਾਸ ਕਰਕੇ ਜਦੋਂ ਸਟਾਰਟ ਕੀਤਾ, ਫੇਰ ਤਾਂ ਆਹ ਜਲੇਬੀਆਂ ਵੀ ਸਾਡਾ ਨਹੀਂ ਸੀ, ਨਾ ਬ੍ਰੈਡ ਨਾ ਬਿਸਕੁਟ, ਕੁਛ ਨਹੀਂ ਸੀ।
ਇੱਥੇ ਦੇ ਗਏ।
ਅਸੀਂ ਤਾਂ ਸਿਰਫ
ਟੇਬਲ ਰੱਖੇ ਆ, ਸਮਾਨ ਆਪੇ।
ਵਾਹਿਗੁਰੂ ਦੇ ਇੰਨੀ ਕਿਰਪਾ ਵੀ ਸੰਗਤ ਨਹੀਂ ਆ।
ਕਿਵੇਂ ਦੇਖਦੇ ਹੋ ਬਾਈ, ਕੀ ਮਹਿਸੂਸ ਕੀਤਾ ਅੱਜ ਤੁਸੀਂ ਇੱਥੇ ਆਏ ਹੋ? ਉਹ ਕੌਮ ਦੀ ਧਰੋਹਰ ਜਿਹੜੀ ਹੈਗੀ ਆ, ਇਤਿਹਾਸ ਦੀ ਐਡੀ ਵੱਡੀ ਥਾਂ ਅੱਜ ਕੌਮ ਦੇ ਦਰਸ਼ਨਾਂ ਲਈ ਖੁੱਲ੍ਹ ਗਈ।
ਇਹ ਜਿਹੜਾ ਸਥਾਨ ਹੈ, ਤੁਹਾਡੇ ਪੁੱਛਣ ਮੁਤਾਬਕ, ਦੱਸਣ ਮੁਤਾਬਕ ਇਹ ਇੱਕ ਇਤਿਹਾਸ ਹੀ ਹੈ, ਲੇਕਿਨ ਜੋ ਅੱਜ ਇੱਥੇ ਹੋ ਰਿਹਾ ਇਹ ਵੀ ਇੱਕ ਇਤਿਹਾਸ ਹੈ। ਇਹਦੇ ਵਿੱਚ ਮੰਨ ਲਓ ਹਰ ਇੱਕ ਦਾ ਜਿਹੜਾ ਸੰਗਤ ਆਈ, ਸਾਰਿਆਂ ਦਾ ਇੱਥੇ ਯੋਗਦਾਨ ਹੈ।
ਜਿਹੜੇ ਦੀਪ ਬਾਈ ਨੂੰ ਮਿਲੇ ਵੀ ਨਹੀਂ ਕਦੇ ਵੀ, ਆਹ ਮੁੰਡਾ ਇੱਕ ਮੋਟਰਸਾਈਕਲ ਤੇ ਸੀ, ਇਹ ਦੁਬਈ ਤੋਂ ਆਇਆ ਸੀਗਾ, ਉਹ ਕਦੇ ਮਿਲੇ ਨਹੀਂ, ਪਰ ਸਾਡੇ ਨਾਲੋਂ ਵੀ ਜ਼ਿਆਦਾ ਉਹ ਦਰਦ ਰੱਖਦੇ ਸੀਗੇ ਉਹਦੇ ਜਾਣ ਦਾ। ਤੇ ਕਮੀ ਤਾਂ ਇੰਨੀ ਕੁ ਹੈ ਕਿ ਦੱਸ ਨਹੀਂ ਸਕਦੇ ਕਿ ਹਰੇਕ ਨੌਜਵਾਨੀ ਦੇ ਦਿਲਾਂ 'ਚ ਉਹ ਵਸ ਗਿਆ, ਉਹ ਸਦਾ ਲਈ ਅਮਰ ਹੋ ਗਿਆ। ਜਿਹੜੀਆਂ ਉਹਦੀਆਂ ਸਪੀਚਾਂ ਉਹ ਬੋਲ ਗਿਆ ਨਾ, ਉਹ ਖਤਮ ਨਹੀਂ ਹੋਣੀਆਂ। ਕਹਿੰਦਾ ਜਦੋਂ ਹੁਣ ਜਾਣਾ ਨਾ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅੱਖਾਂ ਬੰਦ ਕਰਕੇ ਗੁਰੂ ਸਾਹਿਬ ਦੇ ਮੂਹਰੇ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਆਪਣੇ ਆਪ ਨੂੰ ਅੱਖਾਂ ਬੰਦ ਕਰਕੇ ਨਾ ਸਵਾਲ ਕਰਿਓ ਵੀ ਗੁਰੂਆਂ ਨੇ ਸਾਡੇ ਲਈ ਕੀ ਕੀਤਾ ਤੇ ਅਸੀਂ ਅੱਜ ਕਿੱਥੇ ਖੜ੍ਹੇ ਹਾਂ।
ਜਿਹੜੇ deep sidhu ਦਾ ਵਿਰੋਧ ਕਰਦੇ ਅੱਜ ਵੀ ਜਾਂ ਕਰਦੇ ਸੀ, ਉਹ ਕਹਿੰਦੇ ਮੋਨੇ ਘੋਨੇ ਨੂੰ ਸਾਡੇ ਸਿਰ ਤੇ ਬਿਠਾ ਦਿੱਤਾ, ਤੁਸੀਂ ਕਹਿੰਦੇ ਮੈਨੂੰ ਅੰਮ੍ਰਿਤ ਛਕਾ ਦਿੱਤਾ ਉਸ ਬੰਦੇ ਨੇ।
ਆ ਜਿੰਨੇ ਜਥੇਬੰਦੀ ਨਾਲ ਜੁੜੇ ਹੋਏ ਆ ਵਾਰਸ ਪੰਜਾਬ ਨੇ, ਚਾਹੇ ਅੰਮ੍ਰਿਤਪਾਲ ਹੋਣੀ ਆ, ਉਹ ਵੀ ਸਾਰੇ ਇੱਦਾਂ ਹੀ ਸੀਗੇ। ਹੋਰ ਵੀ ਬਹੁਤ ਸਿੰਘ ਆ ਜਿਹੜੇ ਅੱਜ ਕੁਛ ਜੇਲ੍ਹਾਂ 'ਚ ਵੀ ਆ, ਸਾਰੇ ਅੰਮ੍ਰਿਤਧਾਰੀ ਆ। ਸਾਡੇ ਏਰੀਏ 'ਚ ਬਹੁਤ ਹੈ ਜਿਹੜਾ
ਸਾਰੀ deep sidhu ਦੀ ਦੇਣ।
ਮੈਂ ਤਾਂ ਇਹੀ ਸਮਝਦਾ।
ਸਤਿ ਸ਼੍ਰੀ ਅਕਾਲ, punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। shukrana smagam ਹੋ ਰਿਹਾ maharaja ranjit singh ਦੀ ਉਹ ਚੌਂਕੀ ਦੇ ਉੱਤੇ ਜਿਹੜੀ ਕਿ ਲੰਮੇ ਸਮੇਂ ਤੋਂ ਬੇਆਬਾਦ ਰਹੀ, ਪਰ ਹੁਣ ਸੰਗਤ ਦੇ ਲਈ ਇਹ ਚੌਂਕੀ ਖੁੱਲ੍ਹੇਗੀ, ਲੋਕ ਇਤਿਹਾਸ ਤੋਂ ਪ੍ਰੇਰਣਾ ਲੈਣਗੇ। ਸੋ shukrana smagam ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਹੁੰਮ ਹੁਮਾ ਕੇ, ਪਰ ਕੁਝ ਵੀਰ ਅਜਿਹੇ ਵੀ ਪਹੁੰਚੇ ਜਿਨ੍ਹਾਂ ਨੇ ਮਨ ਦੇ ਵਿੱਚ ਇਹ ਧਾਰਿਆ ਕਿ ਅਸੀਂ ਸੰਗਤ ਦੀ ਸੇਵਾ ਕਰਾਂਗੇ। ਉਹਨਾਂ ਦੇ ਵਿੱਚੋਂ ਸਾਡੇ ਨਾਲ ਵੀਰ ਖੜ੍ਹੇ ਆ ਹਰਨੇਕ ਸਿੰਘ ਫੌਜੀ ਹੋਰੀ ਤੇ ਵੀਰ ਜੀ ਹੋਰੀ ਨਾਲ ਹੈ, ਤੇ ਦੁੱਧ ਦਾ ਲੰਗਰ ਚੱਲ ਰਿਹਾ ਹੈ। shukrana smagam ਦੇ ਵਿੱਚ ਪਹੁੰਚੇ ਹੋ, ਲੰਮੇ ਸਮੇਂ ਤੋਂ ਚੌਂਕੀ ਆਬਾਦ ਨਹੀਂ ਸੀ, ਅੱਜ ਸੰਗਤ ਦੇ ਲਈ ਖੁੱਲ੍ਹ ਰਹੀ ਹੈ, ਕਿਵੇਂ ਜੇ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਕੁਝ ਬਹੁਤ ਇਤਿਹਾਸਕ ਗੱਲਾਂ ਇੱਦਾਂ ਦੀਆਂ ਜਿਹੜੀਆਂ ਹਜੇ ਤੱਕ ਵੀ ਸਾਨੂੰ ਪਤਾ ਨਹੀਂ ਹੈਗੀਆਂ, ਪਰ ਜਦੋਂ ਇੱਦਾਂ ਦੇ ਕੋਈ ਮੋਰਚੇ ਲੱਗਦੇ ਆ, ਜਦੋਂ ਇੱਥੇ ਸ਼ੁਰੂਆਤ ਕੀਤੀ ਬਾਬਾ ਬਖਸ਼ੀਸ਼ ਸਿੰਘ ਜਾਂ ਤੁਹਾਡੇ ਵਰਗੇ ਨੌਜਵਾਨ ਸੀਗੇ ਜਿਹੜੇ ਮੀਡੀਆ ਵਾਲੇ, ਜਿਨ੍ਹਾਂ ਨੇ ਉਸ ਗੱਲ ਨੂੰ ਪੂਰੀ ਦੁਨੀਆ ਤੱਕ ਪਹੁੰਚਾਇਆ, ਤੇ ਉਹਦੇ ਨਾਲ ਕੀ ਹੈ, ਜਦੋਂ ਮੋਰਚਾ ਲੱਗਿਆ, ਮੋਰਚਾ ਫਤਿਹ ਵੀ ਹੋ ਗਿਆ। ਜਿਹੜੀਆਂ ਇਹ ਇਤਿਹਾਸਕ ਗੱਲਾਂ ਜਦੋਂ ਮੋਰਚੇ ਫਤਿਹ ਵਾਲੀਆਂ, ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ maharaja ranjit singh ਨੇ ਉਹ nishan sahib ਲਾਇਆ ਸੀਗਾ ਜਿਹੜਾ ਖਾਲਸਾ ਰਾਜ ਦੀ ਹੱਦਬੰਦੀ ਸੀਗੀ, ਤੇ ਇੱਕ ਮਨ ਨੂੰ ਪੋਜ਼ੀਟਿਵ, ਇੱਕ ਜੋਸ਼, ਇੱਕ ਮਤਲਬ ਐਨਰਜੀ ਮਨ 'ਚ ਆਉਂਦੀ ਆ ਜਦੋਂ ਮੋਰਚਾ ਫਤਿਹ ਹੁੰਦਾ। ਜਦੋਂ ਇੱਦਾਂ ਦਾ ਇਤਿਹਾਸ ਸਾਡੇ ਸਿੱਖ ਧਰਮ ਕੋਲ ਹੈਗਾ ਆ, ਕਿ deep sidhu ਵੀ ਅਕਸਰ ਗੱਲ ਕਰਦੇ ਹੁੰਦੇ ਸੀਗੇ ਵੀ ਸਾਡੇ ਕੋਲ ਇੰਨਾ ਕੁ ਇਤਿਹਾਸ ਹੈ ਵੀ ਅਸੀਂ ਤਾਂ ਇੱਕ ਬਹੁਤ ਮਹਾਨ ਮਤਲਬ ਸਾਡਾ ਇਤਿਹਾਸ ਹੈ ਵੀ ਅਸੀਂ ਉਸ ਇਤਿਹਾਸ ਨੂੰ ਯਾਦ ਕਰ ਕਰਕੇ ਮਹਾਰਾਜ ਦੀ ਬਖਸ਼ਿਸ਼ ਨਾਲ ਹਰ ਮੋਰਚਾ ਫਤਿਹ ਵੀ ਹੋ ਰਿਹਾ। ਤੇ ਕੁਛ ਜਿਹੜੇ ਨੌਜਵਾਨ ਆ ਜਿੱਦਾਂ ਨਹੀਂ ਪਤਾ ਲੱਗਿਆ, ਪਰ ਆਹ ਜਿੱਦਾਂ ਹੁਣ ਅੱਜ ਪ੍ਰੋਗਰਾਮ ਹੋਇਆ ਤੇ ਹੋ ਸਕਦਾ ਸਾਰੇ ਨੌਜਵਾਨਾਂ ਨੂੰ, ਉਹ ਸੰਗਤਾਂ ਜਿਹੜੀਆਂ ਇੱਥੇ ਨਹੀਂ ਪਹੁੰਚ ਸਕੀਆਂ, ਅੱਜ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਇੱਥੇ ਕੀ ਗੱਲ ਸੀਗੀ, ਇਹ ਕਾਹਦਾ ਮੋਰਚਾ ਸੀਗਾ। ਖਾਲਸੇ ਦੀ ਵੈਸੇ ਤਾਂ ਸਾਰੀ ਕਾਇਨਾਤ ਖਾਲਸੇ ਦੀ ਹੋਈ ਆ, ਪਰ ਜਿਹੜੇ ਇੱਥੇ ਅੱਠ ਕਿੱਲੇ ਉਹਨਾਂ ਨੌਜਵਾਨਾਂ ਕਰਕੇ ਜਿਹੜਾ ਅੱਜ ਮੋਰਚਾ ਜਿੱਤਿਆ ਜਾਂ ਜਿਹੜੀਆਂ ਜਥੇਬੰਦੀਆਂ ਇੱਥੇ ਸੰਘਰਸ਼ ਲੜਿਆ, ਉਹਨਾਂ ਨੂੰ ਸਲੂਟ ਆ। ਤੇ ਬਾਕੀ ਦੇਖੋ ਸੰਗਤ ਕਿੰਨੀ ਪਹੁੰਚੀ ਆ। ਹਜੇ ਕਿ ਇਹ ਅੰਦਾਜ਼ਾ ਲਾਉਂਦੇ ਸੀਗੇ ਵੀ ਸ਼ਾਇਦ ਦੋ ਹਜ਼ਾਰ ਜਾਂ ਪੱਚੀ ਸੌ, ਪਰ ਇਹ ਤਕਰੀਬਨ ਪੰਜ ਹਜ਼ਾਰ ਦੇ ਵੀ ਲਗਭਗ ਹੈਗੀ ਸੰਗਤ।
ਉੱਪਰ ਹੀ ਚਲ ਗਿਆ ਇਕੱਠ, ਕੋਈ ਗਿਣਤੀ ਮਿਣਤੀ ਤੋਂ ਪਰੇ ਹੋ ਗਿਆ ਕੰਮ।
ਉੱਪਰ ਹੀ। ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਆਪਾਂ ਇਹ ਸਮਾਗਮਾਂ ਬਾਰੇ ਸੁਣਦੇ ਆ, ਬੰਦਾ ਕਹਿੰਦਾ ਚਲੋ ਦਰਸ਼ਨ ਕਰ ਆਈਏ, ਮੱਥਾ ਟੇਕ ਕੇ ਆਈਏ। ਦੁੱਧ ਤਾਂ ਅੱਜ ਕੱਲ੍ਹ ਲੋਕ ਕਹਿੰਦੇ ਵੀ ਗਲਾਸੀ ਗਲਾਸੀ ਰਹਿ ਗਿਆ ਘਰਾਂ 'ਚ ਵੀ, ਹੁਣ ਮਿਲਦਾ ਨਹੀਂ, ਪਿੰਡਾਂ 'ਚ ਵੀ ਇਕੱਠਾ ਨਹੀਂ ਹੁੰਦਾ, ਵੀ ਮੱਝਾਂ ਛੱਡ ਰੱਖੀਆਂ ਨਹੀਂ ਲੋਕਾਂ ਨੇ। ਤੁਸੀਂ ਦੁੱਧ ਦਾ ਲੰਗਰ ਲਾਉਣ ਦੀ ਕਿੱਦਾਂ ਸੋਚੀ? ਇਕੱਠਾ ਹੋ ਗਿਆ ਸੀ ਇੰਨਾ ਦੁੱਧ।
ਦੇਖੋ, ਇਹ ਬੜੇ ਵਧੀਆ ਤੁਸੀਂ ਗੱਲ ਪੁੱਛੀ। ਜਦੋਂ ਤਲਵੀਰ ਸਿੰਘ ਫੌਜੀ ਦਾ ਫੋਨ ਆਇਆ, ਸਾਡੇ ਕੋਲ ਮਰਗਜ ਹੋਈ ਸੀ, ਮੈਂ ਤਾਂ ਉੱਥੇ ਸੀਗਾ, ਮੈਂ ਤਾਂ ਇਕੱਲੇ ਪਹਿਲੀ ਵਾਰੀ ਆਇਆ ਇੱਥੇ, ਬਾਕੀ ਇਹ ਸਿੰਘ ਤੇਜੀ ਮੰਗਟ ਹੋਣੀ, ਇਹ ਸਾਰੇ ਇਹ ਇੱਥੇ ਸੀਗੇ। ਇਹ ਕਹਿੰਦੇ ਵੀ ਆਪਾਂ ਵੀ ਕੁਛ ਕਰੀਏ ਹੈ ਨਾ ਜੀ, ਸੰਗ ਉੱਥੇ ਸੰਗਤ ਆ ਰਹੀ ਆ, ਕਹਿੰਦੇ ਦੁੱਧ ਦਾ ਲੰਗਰ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਚਲੋ ਅਸੀਂ ਕੁਆਂਟਲ ਦੁੱਧ ਲਈ ਬੰਦਿਆਂ ਨੂੰ ਕਹਿ ਦਿੱਤਾ। ਜਦੋਂ ਇੱਥੇ ਸਵੇਰੇ ਆਏ ਹਾਂ ਅਸੀਂ ਸਾਢੇ ਕੁ ਅੱਠ ਵਜੇ, ਇੱਕ ਬੰਦਾ ਕੁਆਂਟਲ ਦੁੱਧ ਇੱਕ ਖੰਡ ਦੀ ਬੋਰੀ, ਕਹਿੰਦੇ ਜੀ ਗੁਪਤ ਦਾਨ ਇੱਥੇ ਹੀ ਜੀ।
ਇੱਥੇ ਦੇ ਗਏ।
ਉਸ ਤੋਂ ਬਾਅਦ ਅਸੀਂ ਅਰਦਾਸ ਕੀਤੀ ਇਹਨਾਂ ਨੇ, ਅਰਦਾਸ ਕਰਕੇ ਜਦੋਂ ਸਟਾਰਟ ਕੀਤਾ ਫੇਰ ਤਾਂ ਆਹ ਜਲੇਬੀਆਂ ਵੀ ਸਾਡਾ ਨਹੀਂ ਸੀ, ਨਾ ਬ੍ਰੈਡ ਨਾ ਬਿਸਕੁਟ, ਕੁਛ ਨਹੀਂ ਸੀ। ਅਸੀਂ ਤਾਂ ਸਿਰਫ
ਤੁਸੀਂ ਟੇਬਲ ਰੱਖੇ ਆ, ਸਮਾਨ ਆਪੇ ਆਏ।
ਵਾਹਿਗੁਰੂ ਦੇ ਇੰਨੀ ਕਿਰਪਾ ਵੀ ਸੰਗਤ ਨਹੀਂ ਆ ਇਹ ਸਾਰਾ ਕੁਛ। ਦੁੱਧ ਤੇ ਤਾਂ ਹੁਣ ਵੀ ਆ ਫੋਨ ਆਇਆ ਸੀਗਾ ਇਹ ਟਿੱਬੀ ਸਾਹਿਬ ਗੁਰਦੁਆਰੇ ਤੋਂ, ਤੇ ਕਹਿੰਦੇ ਵੀ ਦੱਸੋ ਕਿੰਨਾ ਚਾਹੀਦਾ। ਮਤਲਬ ਇਹ ਤਾਂ ਮਹਾਰਾਜ ਦੀਆਂ ਬਖਸ਼ਿਸ਼ਾਂ।
ਜਿੰਨਾ ਲਿਆਏ ਸੀ ਚੱਲ ਰਿਹਾ ਅਜੇ ਤੱਕ।
ਹਾਂਜੀ ਹਾਂਜੀ, ਉਹ ਤਾਂ ਜਿਹੜਾ ਅਸੀਂ ਕੁਆਂਟਲ ਡੇਢ ਕੁਆਂਟਲ ਅੰਦਾਜ਼ਾ ਲਾਇਆ ਸੀ, ਉਹ ਤਾਂ ਗਿਆਰਾਂ ਵਜੇ ਤੱਕ ਸਾਡਾ ਸਮਾਪਤ ਹੋ ਗਿਆ।
ਅੱਛਾ,
ਮਤਲਬ ਚਾਰ ਕੁਆਂਟਲ ਜਿਹੜਾ ਸਾਨੂੰ ਪਤਾ ਆ, ਜਿਹੜਾ ਮਤਲਬ ਉਹ ਡਰਮਾਂ 'ਚ ਆਇਆ ਉਹ ਲੱਗ ਗਿਆ। ਹਾਂਜੀ,
ਅੱਗੇ ਵੀ ਨਹੀਂ ਪਤਾ ਕਿੱਥੋਂ ਕਿੱਥੋਂ ਆਈ ਜਾਂਦਾ ਹੁਣ,
ਪਤਾ ਨਹੀਂ ਹੁਣ ਵੀ ਆ ਸੰਗਤ ਕੁਛ ਮਾਇਆ, ਕੁਛ ਇੱਦਾਂ ਦੇ ਬਿਸਕੁਟ, ਕੋਈ ਬ੍ਰੈਡ, ਬਸ ਸੰਗਤ ਆ ਕੇ ਰੱਖੀ ਜਾਂਦੀ ਆ।
ਕਮੀ ਕਿਸੇ ਚੀਜ਼ ਦੀ ਨਹੀਂ ਗੁਰੂ ਘਰ 'ਚ। ਕਿਵੇਂ ਦੇਖਦੇ ਹੋ ਬਾਈ, ਕੀ ਮਹਿਸੂਸ ਕੀਤਾ ਅੱਜ ਤੁਸੀਂ ਇੱਥੇ ਆਏ ਹੋ? ਉਹ ਕੌਮ ਦੀ ਧਰੋਹਰ ਜਿਹੜੀ ਹੈਗੀ ਆ, ਇਤਿਹਾਸ ਦੀ ਐਡੀ ਵੱਡੀ ਥਾਂ ਅੱਜ ਕੌਮ ਦੇ ਦਰਸ਼ਨਾਂ ਲਈ ਖੁੱਲ੍ਹ ਜਾਏਗੀ।
ਇਹ ਜਿਹੜਾ ਸਥਾਨ ਹੈ ਤੁਹਾਡੇ ਪੁੱਛਣ ਮੁਤਾਬਕ, ਦੱਸਣ ਮੁਤਾਬਕ ਇਹ ਇੱਕ ਇਤਿਹਾਸ ਹੀ ਹੈ, ਲੇਕਿਨ ਜੋ ਅੱਜ ਇੱਥੇ ਹੋ ਰਿਹਾ ਇਹ ਵੀ ਇੱਕ ਇਤਿਹਾਸ ਹੈ। ਇਹਦੇ ਵਿੱਚ ਮੰਨ ਲਓ ਹਰ ਇੱਕ ਦਾ ਜਿਹੜਾ ਅੱਜ ਸੰਗਤ ਆਈ ਸਾਰਿਆਂ ਦਾ ਇੱਥੇ ਯੋਗਦਾਨ ਹੈ। ਸਭ ਤੋਂ ਵੱਡਾ ਯੋਗਦਾਨ ਹੈ, ਜਿਵੇਂ ਪਿੱਛੇ ਜੇ ਪਿਛਲੇ ਸਮੇਂ 'ਚ ਜਗਦੀਪ ਥਲੀ ਬਾਈ ਨੇ ਉੱਪਰ ਜਾ ਕੇ ਇੱਕ ਇੰਟਰਵਿਊ ਕੀਤੀ ਸੀਗੀ, ਉਹਦੇ ਨਾਲ ਵੀ ਕਾਫੀ ਲੋਕਾਂ ਨੂੰ ਜਾਗਰੂਕਤਾ ਹੋਈ, ਹੋਰ ਨੌਜਵਾਨਾਂ ਨੇ ਇੱਥੋਂ ਸਮੇਂ-ਸਮੇਂ 'ਤੇ ਵੀਡੀਓ ਪਾਈਆਂ, ਪਰ ਫਿਰ ਵੀ ਮੰਨ ਲਓ ਕੁਛ ਆਮ ਜਨਤਾ ਤੱਕ ਇਹ ਗੱਲ ਪਹੁੰਚਦੀ ਨਹੀਂ ਸੀਗੀ। ਅਸੀਂ ਵੀ ਕਈ ਵਾਰ ਪੁੱਛਿਆ ਵੀ ਅਸੀਂ ਦੱਸਿਆ ਵੀ ਉੱਥੇ ਸਮਾਗਮ ਹੈ, ਉਹ ਕਹਿੰਦੇ ਯਾਰ ਅਸੀਂ ਦੇਖਿਆ ਤਾਂ ਬਹੁਤ ਵਾਰ ਉੱਥੇ nishan sahib ਲੱਗਾ ਤਾਂ ਪਤਾ ਨਹੀਂ ਬਹੁਤਾ। ਪਰ ਅੱਜ ਅੱਜ ਇਸ ਚੀਜ਼ ਤੋਂ ਸ਼ਾਇਦ ਹੀ ਕੋਈ ਵਾਂਝਾ ਰਿਹਾ ਹੋਵੇ ਜਿਹਨੂੰ ਨਾ ਪਤਾ ਹੋਵੇ। ਇੱਕ ਇਹ ਮਾਣ ਆਪਣੇ ਆਪ 'ਚ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਇਹ ਜਿਹੜੀ ਇਤਿਹਾਸਕ ਜਗ੍ਹਾ ਹੈ ਉਹ ਅੱਜ ਖਾਲਸੇ ਪੰਥ ਦੀ ਹੋ ਗਈ ਹੈ।
ਬਾਈ, ਜਦੋਂ ਬਾਈ deep sidhu ਜਾਂਦਾ ਸੀ ਕਿਤੇ, ਤੁਸੀਂ ਨਾਲ ਹੁੰਦੇ ਸੀ, ਸਭਾ ਨੂੰ ਵੀ ਇੱਥੇ ਆਏ ਨਾਲ ਹੁੰਦੇ ਸੀ, ਅਨੰਦਪੁਰ ਸਾਹਿਬ ਕਈ ਵਾਰੀ ਆਪਾਂ ਮਿਲੇ ਆ, ਨਾਲ ਹੁੰਦੇ ਸੀ। ਅੱਜ ਜੇ ਬਾਈ deep sidhu ਹੁੰਦਾ ਇੱਥੇ ਉਹਨੇ ਆਉਣਾ ਸੀ, ਕਿੱਦਾਂ ਦਾ ਮਾਹੌਲ ਬਣਨਾ ਸੀ? ਕਿੰਨਾ ਕੁ ਤੁਸੀਂ ਉਹ ਮਹਿਸੂਸ ਕਰ ਰਹੇ ਹੋ ਕਮੀ ਨੂੰ ਅੱਜ?
ਦੇਖੋ, ਅੱਜ ਵੀ ਜਿੰਨੇ ਵੀ ਨੌਜਵਾਨ ਆ, ਸਾਤੋਂ ਇਲਾਵਾ ਵੀ ਜਿਹੜੇ ਦੀਪ ਬਾਈ ਨੂੰ ਮਿਲੇ ਵੀ ਨਹੀਂ ਕਦੇ ਵੀ, ਆਹ ਮੁੰਡਾ ਇੱਕ ਮੋਟਰਸਾਈਕਲ ਤੇ ਸੀ, ਇਹ ਦੁਬਈ ਤੋਂ ਆਇਆ ਸੀਗਾ, ਉਹ ਕਦੇ ਮਿਲੇ ਨਹੀਂ, ਪਰ ਸਾਡੇ ਨਾਲੋਂ ਵੀ ਜ਼ਿਆਦਾ ਉਹ ਦਰਦ ਰੱਖਦੇ ਸੀਗੇ ਉਹਦੇ ਜਾਣ ਦਾ। ਤੇ ਕਮੀ ਤਾਂ ਇੰਨੀ ਕੁ ਹੈ ਕਿ ਦੱਸ ਨਹੀਂ ਸਕਦੇ, ਪਰ ਇੰਨਾ ਕੁ ਜ਼ਰੂਰ ਹੈ ਕਿ ਹਰੇਕ ਨੌਜਵਾਨੀ ਦੇ ਦਿਲਾਂ 'ਚ ਉਹ ਵੱਸ ਗਿਆ, ਉਹ ਸਦਾ ਲਈ ਅਮਰ ਹੋ ਗਿਆ। ਜਿਹੜੀਆਂ ਉਹਦੀਆਂ ਸਪੀਚਾਂ ਉਹ ਬੋਲ ਗਿਆ ਨਾ, ਉਹ ਖਤਮ ਨਹੀਂ ਹੋਣੀਆਂ। ਇਸ ਕਰਕੇ ਦੀਪ ਨੂੰ ਅਸੀਂ ਹਮੇਸ਼ਾ ਮਹਿਸੂਸ ਕਰੀਦਾ। ਉਹਦੇ ਜਿਹੜੀ ਉਹਦੀ ਸੋਚ ਸੀਗੀ, ਮਹਾਰਾਜ ਦੀ ਕਿਰਪਾ ਨਾਲ ਉਹਦੇ ਪੂਰਨਿਆਂ 'ਤੇ ਚੱਲ ਰਹੇ ਹਾਂ ਵੀ ਜੋ ਸੋਚਦਾ ਸੀ, ਜੋ ਚਾਹੁੰਦਾ ਸੀਗਾ, ਮਹਾਰਾਜ ਕਿਰਪਾ ਕਰਨਾ ਸਾਰੇ ਨੌਜਵਾਨ ਤੁਰੇ ਹੋਏ ਆ ਉਹਨਾਂ ਦੇ ਰਸਤੇ 'ਤੇ।
ਤੁਹਾਡੇ ਦਿਲਾਂ ਵਿੱਚ ਅੱਜ ਵੀ ਨਾਲ ਆ?
ਬਿਲਕੁਲ ਜੀ, ਮਤਲਬ ਉਹ ਲਫ਼ਜ਼ ਨਹੀਂ ਹੈਗੇ ਵੀ ਜਿਹੜੇ ਆਪਾਂ ਆ ਜਿਹੜੇ ਆ ਸਰੂਪ ਹੈ, ਤੁਸੀਂ ਤਾਂ ਦੇਖਿਆ ਹੀ ਆ ਜਦੋਂ ਉੱਥੇ ਸੀਗੇ, ਕਲੀਨ ਸ਼ੇਪ ਸੀਗੇ, ਜਿਹੜੀਆਂ ਉਹਦੀਆਂ ਗੱਲਾਂ ਸੀਗੀਆਂ। ਇੱਕ ਵਾਰ ਉਹਨਾਂ ਅਸੀਂ ਜੱਗੀ ਬਾਬੇ ਦੇ ਪਿੰਡ ਜਾਂਦੇ ਸੀਗੇ, ਜੱਗੀ ਪੰਧੇਰ ਜਿਹੜਾ ਬਾਬਾ ਜੀ, ਉਹਨਾਂ ਮੈਨੂੰ ਕਿਹਾ, ਕਹਿੰਦਾ ਮੈਂ ਪਹਿਲਾਂ ਵੀ ਕਈ ਵਾਰੀ ਗੱਲ ਕੀਤੀ, ਕਹਿੰਦਾ ਵੀ ਫੌਜੀ ਸਾਹਿਬ ਤੁਹਾਡੇ ਲਾਗੇ ਗੁਰਦੁਆਰਾ ਸਾਹਿਬ ਬਹੁਤ ਹੈ, ਭੱਠਾ ਸਾਹਿਬ ਹੈ, ਅਨੰਦਪੁਰ ਸਾਹਿਬ ਹੈ, ਵੀ ਤੁਸੀਂ ਜਾਂਦੇ ਚਮਕੌਰ ਸਾਹਿਬ? ਮੈਂ ਕਿਹਾ ਜੀ ਜਾਈਦਾ। ਕਹਿੰਦਾ ਕੀ ਮਹਿਸੂਸ ਕਰਦੇ ਹੁੰਦੇ? ਮੈਂ ਕਿਹਾ ਜੀ ਵਧੀਆ ਲੱਗਦਾ। ਕਹਿੰਦਾ ਹੋਰ? ਮੈਂ ਕਿਹਾ ਜੀ ਮਨੋਕਾਮਨਾ ਪੂਰੀਆਂ ਹੁੰਦੀਆਂ। ਕਹਿੰਦਾ ਹੋਰ? ਮੈਂ ਕਿਹਾ ਜੀ ਬਸ ਵੀ ਸ਼ਾਂਤੀ ਮਿਲਦੀ ਮਨ ਨੂੰ। ਕਹਿੰਦਾ ਹੋਰ? ਮੈਂ ਕਿਹਾ ਨਹੀਂ। ਕਹਿੰਦਾ ਜਦੋਂ ਹੁਣ ਜਾਣਾ ਨਾ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਅੱਖਾਂ ਬੰਦ ਕਰਕੇ ਗੁਰੂ ਸਾਹਿਬ ਦੇ ਮੂਹਰੇ, ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਆਪਣੇ ਆਪ ਨੂੰ ਅੱਖਾਂ ਬੰਦ ਕਰਕੇ ਨਾ ਸਵਾਲ ਕਰਿਓ ਵੀ ਗੁਰੂਆਂ ਨੇ ਸਾਡੇ ਲਈ ਕੀ ਕੀਤਾ ਤੇ ਅਸੀਂ ਅੱਜ ਕਿੱਥੇ ਖੜ੍ਹੇ ਹਾਂ। ਬਸ ਉਸ ਟਾਈਮ ਤਾਂ ਮੈਂ ਇੰਨਾ ਮਹਿਸੂਸ ਨਹੀਂ ਕੀਤਾ, ਪਰ ਹੁਣ ਅੱਜ ਮੈਨੂੰ ਲੱਗ ਰਿਹਾ ਵੀ ਵਾਕਿਆ ਹੀ ਜਿਹੜਾ ਉਹ ਹਲੂਣਾ ਦੇ ਕੇ ਗਏ ਆ ਨੌਜਵਾਨੀ, ਮੈਂ ਇਕੱਲਾ ਨਹੀਂ, ਹਜ਼ਾਰਾਂ ਪ੍ਰਾਣੀਆਂ ਜਿਹੜੇ ਅੱਜ ਇਸ ਰਸਤੇ ਵੱਲ ਮੁੜੇ ਆ। ਕਿਉਂਕਿ ਕਈ ਵਾਰੀ ਨਾ ਜਿਹੜੀ ਮੈਂ ਗੱਲ ਕਹਿਣੀ ਸ਼ਾਇਦ ਇੰਨਾ ਅਸਰ ਨਾ ਹੋਵੇ, ਜਿਹੜੀ ਤੁਸੀਂ ਕਹਿਣੀ ਆ ਜਾਂ ਕੋਈ ਕਾਉਂਸਲਿੰਗ ਕਰਨੀ ਆ, ਉਹ ਕੋਈ ਮਹਾਰਾਜ ਦੀ ਬਖਸ਼ਿਸ਼ ਹੁੰਦੀ ਆ ਉਹਦੇ ਲਫ਼ਜ਼ਾਂ 'ਚ, ਤੇ ਉਹ ਵਾਕਿਆ ਉਹਦੇ ਬੋਲਾਂ 'ਚ ਬਹੁਤ ਪਾਵਰ ਸੀਗੀ।
ਜਿਹੜੇ deep sidhu ਦਾ ਵਿਰੋਧ ਕਰਦੇ ਅੱਜ ਵੀ ਜਾਂ ਕਰਦੇ ਸੀ, ਉਹ ਕਹਿੰਦੇ ਮੋਨੇ ਘੋਨੇ ਨੂੰ ਸਾਡੇ ਸਿਰ ਤੇ ਬਿਠਾ ਦਿੱਤਾ, ਤੁਸੀਂ ਕਹਿੰਦੇ ਮੈਨੂੰ ਅੰਮ੍ਰਿਤ ਛਕਾ ਦਿੱਤਾ ਉਸ ਬੰਦੇ ਨੇ।
ਦੇਖੋ ਜੀ, ਅਸੀਂ ਤਾਂ ਮਹਿਸੂਸ ਕੀਤਾ ਨਾ। ਦੇਖੋ ਕਈ ਵਾਰੀ ਇੱਦਾਂ ਨਾ ਵੀ ਪੜ੍ਹ ਕੇ ਵੀ ਸਾਨੂੰ ਨਹੀਂ ਪਤਾ ਲੱਗਦਾ, ਜੋ ਗੱਲ ਪ੍ਰੈਕਟੀਕਲ ਕਰਕੇ ਜਾਂ ਦੇਖ ਕੇ ਜਾਂ ਕੋਈ ਕਿਸੇ ਦੇ ਕਾਉਂਸਲਿੰਗ ਨਾਲ ਬੰਦੇ ਦਾ, ਕਿਉਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਨਾ ਵੀ ਜੇ ਕੋਈ ਸ਼ਬਦ ਇੱਦਾਂ ਦੇ ਆ, ਕਹਿੰਦੇ ਵੀ ਬੰਦੇ ਦਾ ਜੀਵਨ ਚੇਂਜ ਹੋ ਜਾਂਦਾ ਹੁੰਦਾ।
ਕਿੰਨੇ ਕੁ ਬੰਦੇ ਤੁਸੀਂ ਜਾਣਦੇ ਹੋ ਜਿਨ੍ਹਾਂ ਨੇ deep sidhu ਦੇ ਕਹਿਣ ਤੇ ਅੱਜ ਗੁਰਸਿੱਖੀ ਦੇ ਸਰੂਪ ਦੇ ਵਿੱਚ ਅੰਮ੍ਰਿਤਧਾਰੀ ਹੋ ਗਏ?
ਬਹੁਤ ਜੀ, ਲੱਖਾਂ ਹੀ ਆ ਜਿੰਨੇ ਜਥੇਬੰਦੀ ਨਾਲ ਜੁੜੇ ਹੋਏ ਆ ਵਾਰਸ ਪੰਜਾਬ ਨਾਲ, ਚਾਹੇ ਅੰਮ੍ਰਿਤਪਾਲ ਹੋਣੀ ਆ, ਉਹ ਵੀ ਸਾਰੇ ਇੱਦਾਂ ਹੀ ਸੀਗੇ। ਹੋਰ ਵੀ ਬਹੁਤ ਸਿੰਘ ਆ ਜਿਹੜੇ ਅੱਜ ਕੁਛ ਜੇਲ੍ਹਾਂ 'ਚ ਵੀ ਆ, ਸਾਰੇ ਅੰਮ੍ਰਿਤਧਾਰੀ ਆ। ਸਾਡੇ ਏਰੀਏ 'ਚ ਬਹੁਤ ਹੈ ਜਿਹੜਾ ਤੇ ਮੈਂ ਤਾਂ ਇਹੀ ਸਮਝਦਾ, ਕਿਉਂਕਿ ਜਿਹੜੇ ਕਹਿੰਦੇ ਨਾ ਵੀ deep sidhu ਕੀ ਸੀਗਾ ਜਾਂ deep sidhu ਕੋਈ, ਮੈਂ ਤਾਂ ਇਹ ਮਹਿਸੂਸ ਕੀਤਾ ਉਹਦੇ ਸੰਸਕਾਰਾਂ ਤੇ ਤੇ ਉਹਦੇ ਭੋਗ ਤੇ ਉਹ ਜਿਹੜਾ ਇਕੱਠ ਸੀਗਾ ਨਾ, ਉਹ ਉਹਨਾਂ ਦੱਸ ਦਿੱਤਾ ਵੀ deep sidhu ਕੀ ਸੀਗਾ।
ਉਹ ਸਾਰੀ deep sidhu ਦੀ ਦੇਣ ਆ।
ਅਸੀਂ ਬੋਲ ਕੇ ਦੱਸੀਏ ਵੀ ਜੀ ਉਹ ਆਹ ਸੀਗਾ ਜੀ, ਉਹ ਇੱਦਾਂ, ਪਰ ਉਹ ਜਿਹੜਾ ਇਕੱਠ ਹੈ, ਜੋ ਸੰਗਤ ਉੱਥੇ ਪਹੁੰਚੀ ਹੈ ਨਾ, ਉਹਨਾਂ ਦੱਸ ਦਿੱਤਾ ਵੀ deep sidhu ਦੇ ਅੰਦਰ ਕੀ ਸੀਗਾ।
ਅਗਲੇ ਸਮਾਂ ਜਿਹੜੇ ਸਮੇਂ ਦੇ ਵਿੱਚ ਹੁਣ ਕਿੱਦਾਂ ਦੇ ਕਾਰਜ ਤੁਸੀਂ ਕਰ ਰਹੇ ਹੋ, ਕਿਹੜੇ ਕਾਰਜ ਰਹਿਣਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਸਿੱਖੀ ਜਿਹੜੀ ਹੈਗੀ ਉਹ ਵਧੇ ਫੁੱਲੇ?
ਦੇਖੋ ਜੀ, ਅਸੀਂ ਤਾਂ ਇਹੀ ਹੈ ਵੀ ਹਰੇਕ ਨੂੰ ਪੰਥ 'ਚ ਆਪਣੇ ਘਰ ਵੱਲ ਮੁੜਨਾ ਚਾਹੀਦਾ, ਜਿੰਨੇ ਵੀ ਨੌਜਵਾਨ ਹੈ ਮੁੜ ਵੀ ਰਹੇ ਆ। ਤੇ ਕਿਉਂਕਿ ਮਰਨਾ ਤਾਂ ਸਾਰਿਆਂ ਨੇ, ਜਾਣਾ ਸਾਰਿਆਂ ਨੇ ਹੀ ਆ, ਪਰ ਜੇ ਕੁਛ ਕਰਕੇ ਜਾਈਏ ਕਿਸੇ ਲੇਖੇ ਲੱਗ। ਹੁਣ ਜਿੱਦਾਂ deep sidhu ਆ, ਸਦਾ ਲਈ ਅਮਰ ਹੋ ਗਿਆ। ਹੋਰ ਵੀ ਜਿੰਨੇ ਖਾੜਕੂ ਸਿੰਘ ਹੈ, ਅੱਜ ਲੱਗੀਆਂ ਵਾ ਫੋਟੋਆਂ ਸਾਰਿਆਂ ਦੀਆਂ, ਉਹ ਤਾਂ ਹੀ ਲੱਗੀਆਂ ਜਦੋਂ ਆਪਣੇ ਘਰ ਮੁੜੇ ਆ, ਉਹਨਾਂ ਨੇ ਕੁਛ ਕੀਤਾ ਕੌਮ ਲਈ, ਆਪਣੇ ਪੰਥ ਲਈ, ਆਪਣੇ ਪੰਜਾਬ ਲਈ। ਅਸੀਂ ਵੀ ਕੋਸ਼ਿਸ਼ ਕਰ, ਦੇਖੋ ਸਾਡੇ 'ਚ ਇੰਨੀ ਸਮਰੱਥਾ ਨਹੀਂ ਆ, ਪਰ ਵਾਹਿਗੁਰੂ ਕਿਰਪਾ ਕਰਨ ਕਿ ਬਸ ਉਹਦੇ ਆਸਰੇ ਅਸੀਂ ਜੋ ਵੀ ਚਾਹੁੰਦੇ ਹਾਂ ਅਸੀਂ ਉਹ ਪੂਰਾ ਕਰ ਸਕੀਏ। ਇਹ
ਸੋ ਬਿਲਕੁਲ ਬਿਲਕੁਲ ਜਿੱਥੇ ਸੰਗਤ ਪਹੁੰਚੀ ਦੂਰ ਦਰਾਡੇ ਤੋਂ ਨਤਮਸਤਕ ਹੋਣ ਦੇ ਲਈ, ਦਰਸ਼ਨ ਕਰਨ ਦੇ ਲਈ, ਤਾਂ ਉੱਥੇ ਕੁਝ ਵਲਵਲੇ ਲੈ ਕੇ ਵੀ ਸਿੰਘ ਆਏ ਆ, ਜਿਹੜੇ ਆਏ ਕਿ ਅਸੀਂ ਸੇਵਾ ਕਰਨੀ ਆ, ਅਸੀਂ ਆਈ ਸੰਗਤ ਦਾ ਧੰਨਵਾਦ ਕਰਨਾ, ਆਈ ਸੰਗਤ ਨੂੰ ਕੁਝ ਛਕਾਉਣਾ। ਸੋ ਉਹਨਾਂ ਸਿੰਘਾਂ ਦੇ ਵਿੱਚੋਂ ਵੀਰ ਕੁਲਵੀਰ ਸਿੰਘ ਹੋਰੀ ਤੇ ਵੀਰ ਹਰਨੇਕ ਸਿੰਘ ਹੋਰੀ ਇਹ ਇੱਕ ਹੈ। ਸੋ ਇਹਨਾਂ ਨੇ ਸੇਵਾ ਦੇ ਵਿੱਚ ਹਿੱਸਾ ਪਾਇਆ ਤੇ ਕੁਝ ਯਾਦਾਂ deep sidhu ਨਾਲ ਜੁੜੀਆਂ ਹੋਈਆਂ ਵੀ ਸਾਂਝੀਆਂ ਕੀਤੀਆਂ ਤੇ ਇਸ ਤਰ੍ਹਾਂ ਮਹਿਸੂਸ ਕਰਾਇਆ ਕਿ ਜਿਵੇਂ ਅੱਜ ਵੀ ਉਹ ਰੂਹ ਇਸੇ ਥਾਂ ਦੇ ਉੱਤੇ ਵਿਚਰ ਰਹੀ ਹੋਵੇ। ਸਤਨਾਮ ਸਿੰਘ, punjabi lok channel.